iraq 'ਚ ਫਸੇ ਪੰਜਾਬੀਆਂ ਦੀ ਸੁੱਖ ਸ਼ਾਂਤੀ ਲਈ ਅੰਮ੍ਰਿਤਸਰ 'ਚ ਆਮ ਆਦਮੀ ਪਾਰਟੀ ਨੇ ਕੈਂਡਲ ਮਾਰਚ ਕੱਢਿਆ। ਕੈਂਡਲ ਮਾਰਚ ਰਾਹੀਂ iraq 'ਚ ਫਸੇ ਪੰਜਾਬੀਆਂ ਦੀ ਜਲਦ ਵਤਨ ਵਾਪਸੀ ਦੀ ਕਾਮਨਾ ਕੀਤੀ ਤੇ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਵਿਦੇਸ਼ਾਂ 'ਚ ਗੈਰ ਕਾਨੂੰਨੀ ਤਰੀਕੇ ਨਾਲ ਨਾ ਜਾਣ।
iraq 'ਚ ਫਸੇ ਪੰਜਾਬੀ ਨੌਜਵਾਨਾਂ ਦੀ ਰਿਹਾਈ ਦੀ ਮੰਗ ਪੂਰਾ ਦੇਸ਼ ਕਰ ਰਿਹਾ ਹੈ ਔਰ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਕੈਂਡਲ ਮਾਰਚ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਮੋਮਬੱਤੀਆਂ ਔਰ ਬੈਨਰ ਲੈ ਕੇ ਇਹ ਸਾਰੇ ਜੋ ਆਮ ਆਦਮੀ ਪਾਰਟੀ ਵਰਕਰ ਹਨ, ਉਹ ਸਰਕਾਰ ਨੂੰ appeal ਕਰ ਰਹੇ ਹਨ ਕਿ ਉਹਨਾਂ ਪੰਜਾਬੀਆਂ ਦੀ ਰਿਹਾਈ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇ। ਪੂਰਾ ਦੇਸ਼ ਸਰਕਾਰ ਤੋਂ ਇਹੀ ਮੰਗ ਕਰ ਰਿਹਾ ਔਰ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਕਹਿਣਾ ਹੈ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਉਹ ਸਿਰਫ ਸਰਕਾਰ ਤੋਂ ਇਹੀ ਮੰਗ ਕਰਦੇ ਹਨ ਕਿ ਉਹਨਾਂ ਨੌਜਵਾਨਾਂ ਨੂੰ ਸੁਰੱਖਿਅਤ ਭਾਰਤ ਵਾਪਸ ਲਿਆਂਦਾ ਜਾਵੇ।
ਇਸ ਦੇ ਇਲਾਵਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਨੌਜਵਾਨਾਂ ਦੀ ਰਿਹਾਈ ਲਈ ਠੋਸ ਕਦਮ ਚੁੱਕਣ।
ਵੈਸੇ ਤਾਂ ਆਲ ਓਵਰ ਇੰਡੀਆ ਤੋਂ ਕਰੀਬ 10,000 ਲੋਕ ਹੈਗੇ ਹੈ ਜਿਹੜੇ ਉੱਥੇ ਫਸੇ ਪਏ ਹੈ। ਅਸੀਂ ਪੰਜਾਬ ਗਵਰਨਮੈਂਟ ਨੂੰ ਕਹਿ ਰਹੇ ਹਾਂ, ਬਾਦਲ ਸਾਹਿਬ ਨੂੰ appeal ਕਰਦੇ ਹਾਂ ਕਿ ਉਹ ਸੈਂਟਰ ਗਵਰਨਮੈਂਟ ਨਾਲ ਬਹੁਤ ਸੰਜੀਦਾ ਕਦਮ ਉਠਾਣ ਤਾਂ ਕਿ ਕੋਈ ਚਾਰਟਰਡ ਪਲੇਨਸ ਵਗੈਰਾ ਉੱਥੇ ਭੇਜੇ ਜਾਣ, ਤਾਂ ਕਿ ਉਹ ਲੋਕਾਂ ਨੂੰ ਜਲਦੀ ਤੋਂ ਜਲਦੀ ਉੱਥੇ ਨਿਕਾਲਿਆ ਜਾਏ।
ਕੁਵੈਤ ਦੀ ਇੱਕ ਸੰਸਥਾ ਪੰਜਾਬ ਵੈਲਫੇਅਰ ਸੁਸਾਇਟੀ iraq 'ਚ ਫਸੇ ਲੋਕਾਂ ਦੀ ਮਦਦ ਕਰ ਰਹੀ ਹੈ। ਇਸ ਸੰਸਥਾ ਨੇ 231 ਲੋਕਾਂ ਦੇ ਪਾਸਪੋਰਟ ਵੀ ਏਜੰਟਾਂ ਤੋਂ ਲੈ ਲਏ ਨੇ ਅਤੇ ਭਾਰਤ ਵਾਪਸ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਮੁਸ਼ਕਿਲ ਇਹ ਹੈ ਕਿ 90 ਲੋਕਾਂ ਕੋਲ ਤਾਂ ਵੀਜ਼ਾ ਹੈ, ਪਰ ਬਾਕੀਆਂ ਕੋਲ ਨਹੀਂ, ਜਿਸ ਦੇ ਚੱਲਦੇ 90 ਲੋਕਾਂ ਨੂੰ ਭਾਰਤ ਭੇਜਿਆ ਜਾ ਸਕਦਾ ਹੈ। ਅੱਜ ਕਈ ਭਾਰਤੀ iraq ਤੋਂ ਵਾਪਸ ਦਿੱਲੀ ਪੁੱਜੇ ਨੇ। ਇਹ ਲੋਕ iraq ਦੇ ਬਸਰ ਸ਼ਹਿਰ ਤੋਂ ਆਏ ਨੇ। ਇਹਨਾਂ ਮੁਤਾਬਕ ਬਗਦਾਦ, ਜਿੱਥੇ ਕਿ ਗ੍ਰਹਿ ਯੁੱਧ ਛਿੜਿਆ ਹੋਇਆ ਹੈ, ਉਸ ਦੀ ਦੂਰੀ ਇਹਨਾਂ ਤੋਂ 1000 ਕਿਲੋਮੀਟਰ ਹੈ, ਪਰ ਖਤਰੇ ਨੂੰ ਵੇਖਦੇ ਹੋਏ ਇਹਨਾਂ ਦੀ ਕੰਪਨੀ ਨੇ ਇਹਨਾਂ ਦੀ ਵਾਪਸੀ ਦੀ ਟਿਕਟ ਕਰਵਾ ਕੇ ਇਹਨਾਂ ਨੂੰ ਭੇਜ ਦਿੱਤਾ ਹੈ, ਜਦਕਿ ਸਰਕਾਰੀ ਮਦਦ ਨਹੀਂ ਮਿਲੀ।
ਵੈਸੇ ਤਾਂ ਆਲ ਓਵਰ ਇੰਡੀਆ ਤੋਂ ਕਰੀਬ 10,000 ਲੋਕ ਹੈਗੇ ਹੈ ਜਿਹੜੇ ਉੱਥੇ ਫਸੇ ਪਏ ਹੈ। ਅਸੀਂ ਪੰਜਾਬ ਗਵਰਨਮੈਂਟ ਨੂੰ ਕਹਿ ਰਹੇ ਹਾਂ, ਬਾਦਲ ਸਾਹਿਬ ਨੂੰ appeal ਕਰਦੇ ਹਾਂ ਕਿ ਉਹ ਸੈਂਟਰ ਗਵਰਨਮੈਂਟ ਨਾਲ ਬਹੁਤ ਸੰਜੀਦਾ ਕਦਮ ਉਠਾਣ ਤਾਂ ਕਿ ਕੋਈ ਚਾਰਟਰਡ ਪਲੇਨਸ ਵਗੈਰਾ ਉੱਥੇ ਭੇਜੇ ਜਾਣ, ਤਾਂ ਕਿ ਉਹ ਲੋਕਾਂ ਨੂੰ ਜਲਦੀ ਤੋਂ ਜਲਦੀ ਉੱਥੇ ਨਿਕਾਲਿਆ ਜਾਏ।